ਸਾਈਡ ਤੇ ਤਾਂ ਮਾੜੀ ਜਿਹੀ ਲੰਘ ਲੰਘ ਲੈ।
ਕਿੰਨਾ ਉੱਚਾ ਲੰਘ ਜਾਣਾ।
ਅਰੇ ਪਤਾ ਨਾ ਲੰਘ।
ਲੋਕੀ ਕਹਿੰਦੇ ਘੋੜ ਦੌੜ ਨਹੀਂ ਹੋਣੀ ਹੋਈ ਨਾ, ਥੱਲੇ ਹੀ ਨਹੀਂ ਉਤਰਿਆ ਜਾਣਾ।
ਹਾਥੀ, ਹਾਥੀ, ਘੋੜੇ, ਘੋੜੇ ਕਿੱਲਾ ਚੁੱਟਣ ਲੱਗੇ।
ਗਾਣਾ ਹੋ ਜੀ, ਵੀਡੀਓ ਬਣਾਉਂਦੀ ਬਣਾਉਂਦੀ ਭਲਾ ਖਾਲੇ ਚ ਵਿੱਚ।
ਨਾ ਜੋਤੀ
ਇੱਥੇ ਹੀ ਭੱਜਦੇ ਹੁੰਦੇ ਹਨਾ ਹਰ ਸਾਲ।
ਵੇਖ ਲਿਆ ਹਾਥੀ ਕਿੱਥੇ ਆ?
ਕੁਛ ਹੋਇਆ ਲੈਂਦੀ ਕਿਹੜੀ ਸੱਪ ਹੋਇਆ।
ਬੰਦੇ ਵੇ ਨਹੀਂ ਗਾਣੇ ਜਾਂਦੇ, ਪਤਾ ਇੱਧਰ ਇੱਧਰ ਚੜਿਆ ਹੁੰਦੇ।
ਤੇ ਆਪੇ ਲੰਘ ਜਾਣਗੇ ਹਾਥੀ ਦੇ ਗੰਜੀ।
ਬੰਦੇ
ਲੰਘ ਜਾਂਦੇ।
ਲੰਘ ਲੈਣ ਦੋ ਮਾੜੇ।
ਲੰਘ ਲੈਂਦਾ ਪਾ
ਸਾਈਡ ਤੇ
ਨਹੀਂ, ਉਧਰ ਭੱਜ ਕੇ ਕਾਕੇ ਪਾਸੇ ਹੋ ਜਾ। ਉਹ ਤੇ ਜਾ ਕੇ ਨਾਲ।
ਬੜਾ ਸੁੱਤਾ ਹੀ ਬਾਦਸ਼ੀ ਹੈ। ਇਹ ਤਾਂ ਗਲਤ ਕਰਤਾ ਤੁਸੀਂ, ਆਉਂਦੇ ਹੀ ਆਉਣਾ ਸੀ ਆਪਾਂ ਭਾਜੀ।
ਵੇਖ ਕੇ ਧਿਆਨ ਨਾਲ।
ਨਹੀਂ ਡੱਕਦੇ ਆਪਾਂ ਕਿਹੜਾ।
ਤੈਨੂੰ ਮੈਂ ਕਹਾ ਸੀ ਤੁਸੀਂ ਇੱਧਰ ਨੂੰ ਗਈਆਂ ਜੇ।
ਹਾਥੀ ਕਿੱਥੇ ਆਵੇ ਖੜਾ ਹਾਥੀ ਤਾਂ ਤੇਰੇ ਅੱਗੇ ਖੜਾ। ਆਓ ਸ਼ਕਰਕੰਜੀ ਵਰਗੇ ਪੂਛ ਮਾਰ।
ਇੱਥੋਂ ਤੱਕ ਘੋੜੇ ਭੱਜ ਆਉਂਦੇ ਹੁੰਦੇ।
ਹਾਂ।
ਉਹ ਹਾਥੀ।
ਤੈਨੇ ਬਹਿਣਾ ਹੀ ਆ, ਆਵੇ ਉਤਰਨ ਲੱਗ ਗਿਆ।
ਅੱਛਾ, ਥੱਲੇ ਤਾਂ
ਬਾਬੇ ਲਾਈ ਜਾਂਦੇ।
ਹਾਂ, ਇੱਕ ਨੇ ਚੜਨਾ।
ਇਹ ਕਿੰਨਾ ਸਿਆਣਾ।
ਕਿੰਨਾ ਸਿਆਣਾ ਹਾਥੀ।
ਉਹ ਵੇਖ ਹਨਾ ਜਾਤੂ, ਕਿੰਨਾ ਸਿਆਣਾ ਹਾਥੀ।
ਇੱਕ ਹੀ ਲੱਤ ਲਾਈ ਉਹਨੇ।
ਇੱਕ ਹੀ ਲਾਈ ਆ ਨਾ।
ਸਿਖਾਏ ਹੁੰਦੇ ਨੇ ਉਧਰ ਦੇ।
ਇਹਨਾਂ ਦਾ ਪਤਾ ਵੀ ਨਹੀਂ ਹੁੰਦਾ ਕਿੱਧਰ ਨੂੰ ਚੜ ਜਾਂਦੇ ਜੇ ਘੋੜੇ ਨਿਗਾਹ।
ਉਹ ਤਾਂ ਪਹਿਲਾਂ ਕਰਕੇ ਆਇਆ।
ਤੂੰ ਆ ਪਰੇ ਹਟ ਜਾ, ਚੜ ਜਾਂਦੇ ਪਤਾ ਨੀ ਕਿੱਧਰ
ਚੜ ਜਾਵੇ।
ਚੜਿਆ ਹੀ ਨਹੀਂ
ਓਏ ਹੋਏ, ਆਰਾਮ ਨਾਲ ਆ ਜਾਓ, ਦੂਜੇ ਦੇ ਹੱਥੋਂ ਫੋਨ ਡਿੱਗ ਜਾਣਾ। ਆਵੇ ਆਰਾਮ ਨਾਲ ਬੇਟਾ, ਅੱਗੇ ਪਾ ਖਾ ਲਾ ਤੇ ਪਾਣੀ ਹੈ। ਜਾਂ ਅੱਗੇ ਅੱਗੇ ਛਾਲ ਮਾਰ, ਅੱਗੇ ਹੋ ਜਾਓ ਖਾਲੇ ਤੇ ਉਸ ਤੇ ਹੋ ਜਾਓ।
ਚੱਪਲਾਂ ਨਹੀਂ ਪਾ ਕੇ ਆਏਗੀ ਵੇਲਾ।
ਚੱਲ।
ਤੈਨੂੰ ਕੁਛ ਨਹੀਂ ਦਿਸਣਾ ਰਿੰਗੜੇ।
ਚੱਪਲਾਂ ਵੀ ਨਹੀਂ ਪਾਈਆਂ।
ਘੋੜਾ ਆਉਂਦਾ ਹੈ।
ਤੈਨੂੰ ਭੱਜਿਆ ਨਹੀਂ ਹੋ ਜਾਣਾ ਵਿੰਗ।
ਲੋਕੀ ਵੇਖੀ ਜਮਾਂ ਨੀ ਰਾਹ ਛੱਡਦੇ ਘੋੜਾ।
ਇੱਧਰ ਰਵਰੀਤ, ਪਿੱਛੇ ਹੋ ਜਾ ਪੁੱਤ, ਡੇਗਣਾ ਪਈ, ਮੈਨੂੰ ਬੜਾ ਡਰ।
ਲੰਘ ਲੈ ਪੁੱਤ ਇੱਧਰ।
ਹਾਏ ਨੀ ਨੋਟ।
ਨਹੀਂ, ਇੱਧਰ ਹੋ ਜਾ, ਡੇਗਣਾ ਪਈ।
ਨੋਟਾਂ ਦੀ ਬਰਸਾਤ
ਇਹ ਲੰਘ ਲੈ ਪਤਾ ਨਹੀਂ।
ਹੁਣ ਇਹ ਨਹੀਂ ਪਤਾ ਨੋਟਾਂ ਦੀ ਬਰਸਾਤ ਹੋਈ ਕਿਤੇ ਤੇ ਇਹਨਾਂ ਪਤਾ ਹੋ ਗਈ ਏ। ਘੋੜੇ ਦੱਸਦੇ ਪਏ ਆਪਾਂ ਇੱਧਰ ਦੇ ਆ ਭੱਜਣਾ।
ਉਹ ਔਰ
ਉੱਧਰ ਵੀ ਵਾਧੂ ਜਣੀਆਂ ਖੜੀਆਂ।
ਹੋਰ ਕੀ।
ਚੱਲੀਏ ਆਪਾਂ ਉੱਧਰ ਚੱਲੀਏ।
ਤੁਹਾਨੂੰ ਮੈਂ ਕਿਹਾ ਥੱਲੋਂ ਦੀ ਉਤਰ ਕੇ ਜਾਣਾ ਪੈਣਾ ਜੀ।
ਇੱਧਰ ਦੀ ਨਹੀਂ, ਉੱਤੋਂ ਦੀ ਆ।
ਉੱਥੋਂ ਦੀ ਆ ਜਾਂਦੇ, ਉੱਤੋਂ ਦੀ।
ਹੋਰ ਆਉਂਦੀ ਆ ਜਾਓ।
ਚੱਲ ਉੱਤੋਂ ਦੀ ਆ ਜਾਂਦੇ।
ਤੁਹਾਨੂੰ ਮੈਂ ਉਦੋਂ ਕ- ਉਹਨਾਂ ਨੂੰ ਉਹਨਾਂ ਨੇ ਭੱਜਣੇ ਸਟਾਰਟ ਕਰ ਦੇਣੇ, ਦੋ ਤਿੰਨ ਤਾਂ ਰਾਉਂਡ ਲਾਉਂਦੇ ਨੇ।
ਆਵੇ ਇੱਕ ਚੀਤਾ ਕਰਤਾ।
ਦੋ ਤਿੰਨ ਰਾਉਂਡਾਂ ਚ ਕਹਿਣਗੇ ਚਲੋ ਚਲੋ। ਨਹੀਂ ਮਾਂ ਮਰ ਜਾ, ਰਜਾਈ ਨਾਲ ਲੈ ਆਉਂਦੀ।
ਕਿੱਥੇ ਕੌਣ ਆ?
ਨੂਰ। ਲੈ ਬਾਬਾ, ਮੰਜੇ ਦਾ ਕੀ ਕਰਨਾ ਹੈ ਬਾਬਾ? ਬੜੇ ਭਾਗ ਸਿੰਘ ਤੇਰੇ ਐਵੇਂ ਹੁੰਦੇ ਹੀ ਸਾਰੇ ਨੇ।
ਅੱਜ ਇਹਨਾਂ ਨੂੰ ਪਿੱਛਾ ਕਰ ਥੋੜਾ ਜਿਹਾ, ਉੱਤੇ ਵਿੱਚ ਡਿੱਗ ਜਾਣਾ ਇਹਨੇ, ਇਹਨੂੰ ਅੱਗੇ ਠਾਲ ਦੇ ਤਾਂ।
ਉਧਰ ਨੂੰ ਚੱਲ ਗਏ।
ਨੰਨੀਆਂ ਡੇਗਣਾ ਗਾ ਆ ਜਾ, ਚੱਲ ਗਿਆ
ਆ ਜਾ, ਨਹੀਂ ਉਧਰ ਦੀ ਚੱਲ ਗਏ।
ਆ ਮੈਂ ਇੱਧਰ ਜਾਣਾ ਉੱਥੇ ਆਣਾ ਜਗਣਾ ਪਈ।
ਆ ਵੇ ਨਹੀਂ, ਇੱਧਰ ਆ ਪਿਛਾਂ, ਤੇਰੇ ਲੱਥਾ ਮਾਰਨਾ ਹੀ ਮੈਂ।
ਜਾ ਲੈ ਜਾ ਇਹਨਾਂ ਨੂੰ ਉੱਧਰ, ਜਾ ਲੈ ਜਾ।
ਉਧਰ ਦੀ ਚੱਲ ਗਏ।
ਜਾ।
ਮੁੱਛਾਂ ਚੁੱਕਦਾ, ਮੁੱਛਾਂ ਚੁੱਕਦਾ ਯਾਰ।
ਕਈ ਵੀ ਜੀ ਸਿਆਣ ਕੇ ਵਿਖਾ ਦੇ ਤੈਨੂੰ ਕਿ ਲੱਭਦਾ।
ਹੁਣ ਹੁਣ ਪਤਾ ਲੱਗਾ।
ਇਹ ਤਾਂ ਜੀ ਲੱਭਣਾ, ਮੈਨੂੰ ਖਲਾਰਾ ਹੀ ਲੱਭ ਕੇ ਵਿਖਾ ਦੇ।
ਕਾਕਾ।
ਜਿਹੜੀ ਇਹ ਜਗ੍ਹਾ 'ਚ ਖੜਾ ਹੈ ਫੇਰ ਤਾਂ ਦੱਸ
ਮੇਰੇ ਕੋਠਿਆਂ ਤੇ।
ਜਸ਼ਨ ਕਿੱਧਰ ਗਈ ਚਲੀ? ਉਹ ਖੜੀ ਹੈ।
ਇਹ ਤਾਂ ਭੱਜਿਆ ਨਹੀਂ ਜਾਣਾ। ਹੋਵੇ ਆ ਜਵਾਕਾਂ ਦਾ ਖਤਰਾ ਹੀ ਹੈ ਇਸ ਤਰ੍ਹਾਂ। ਤੂੰ ਖੜ ਜਾ ਜਾ ਕੇ ਡਰਦੀ, ਇੱਥੇ ਖਲੋ ਜਾ। ਤੇਰੀ ਮੰਮਾ ਕਿੱਥੇ?
ਉਹ ਤਾਂ ਵਿਚਾਰਾ ਕਣਕ ਖਾਣ ਡਿਆ ਈ।
ਕੋਠੇ ਚੜ ਗਈ ਤੁਹਾਡੀ।
ਮਲਾਵੇਂ ਦਾ ਪੱਟਦਾ ਹੀ ਕੰਮ।
ਅੱਗੇ ਤਾਂ ਛੇ ਘੋੜੇ ਭਜਾਉਂਦੇ ਹੁੰਦੇ ਸੀ।
ਨਹੀਂ, ਹੁਣ ਵਾਹਵਾ ਆ ਗਏ ਨੇ।
ਹੈਂ?
ਵਾਧੂ ਆ ਗਏ।
ਨਹੀਂ, ਅੱਗ- ਛੇ ਉੱਤੇ ਮਤਲਬ ਤੇ ਇੱਕ ਜਣਾ ਬੰਦਾ ਭਜਾਉਂਦਾ ਹੁੰਦਾ ਸੀ ਨਾ। ਹੁਣ ਉਵੇਂ ਨਹੀਂ ਕਰਦੇ, ਉਦੋਂ ਡਿੱਗ ਪਏ ਸੀ ਨਾ ਇਹ।
ਉਹ ਡਿੱਗੇ ਸੀ ਦੋ ਜਣੇ।
ਆਹੋ, ਡਿੱਗੇ ਸੀ ਨਾ, ਤਾਂ ਕਰਕੇ ਮੈਨੂੰ ਲੱਗਦਾ ਨਹੀਂ ਇਹਨਾਂ ਘੋੜ ਤੋੜ।
ਹਾਥੀ ਕਣਕ ਖਾਧੀ ਜਾਂਦਾ, ਮਿੱਟੀ ਸਣੇ ਹੀ।
ਹਾਂ।
ਹਾਂ, ਉਹਦੇ ਕੋਲੋਂ ਡਿੱਗ ਪੈਂਦੀ।
ਨਾਲੇ ਚੁੱਪ ਕਰਕੇ ਵੇਖ ਕੇ ਆਇਆ। ਮਾਨੂੰ ਕਿਥੋਂ ਲੈ ਕੇ ਦਿੱਤਾ ਬਾਬੂ ਤੈਨੂੰ
ਮਾਨੀ ਮੰਮੀ ਰਹਿਣਾ ਵਾਧੂ ਕੁਛ ਖਾਧਾ ਪੀਤਾ ਨਹੀਂ।
ਆ ਬਣਾ ਫਿਰ ਬਾਹਰ ਥੱਲੇ ਬਾਹਰ ਉਹ ਬਹੁਤ
ਹੂੰ, ਲੋ ਪਬਲਿਕ ਉੱਤੇ ਉੱਤੇ ਚੜ ਗਈ ਤੇ ਜਦੋਂ ਘੋੜੇ ਇੱਧਰ ਉੱਧਰ ਹੋ ਗਏ ਤੇ।
ਉਹ ਡਾਂਸ ਕਰਦੇ ਇੱਕ ਦੂਜੇ ਨੂੰ।
ਹਾਂ।
ਉਹ ਉਹ
ਜਸ਼ਨੀ ਤਾਂ ਭੱਜਿਆ ਨਹੀਂ ਜਾਣਾ ਆਪਣੇ ਤੋਂ ਬੁੱਕਲ ਤੋਂ।
ਉਹ
ਹਾਂ,
ਇਹ ਫੇਰ ਗਾਂਹ ਜਾਂਦੀ।
ਇੱਕ ਖੁੱਲੇ ਕਰਦੇ ਘੇਰਾ ਨਾਲ ਨਾਲ।
ਕੁਛ ਖਾਧਾ ਇਹਨਾਂ ਨੇ,
ਹਾਂ।
ਹੂੰ।
ਨਸ਼ਾ ਨਸ਼ਾ ਹੋਣਾ ਇਹਨਾਂ ਨੇ, ਵੇਖੀ ਸੀ।
ਉਹ ਇੱਕ ਨੱਚਣ ਹੀ ਡਿਆ ਵਾ, ਤਾਂ ਕਦੀ ਕਰਾਉਂਦਾ ਘੋੜਾ ਵੇਖਿਆ
ਇੱਕ ਡਿੱਗ ਪਿਆ ਸੀ ਨਾ ਭਾਈ, ਥੱਲੇ ਆ ਗਿਆ ਸੀ।
ਹੂੰ।
ਆਪਣੀ ਕਰਾਈ ਜਾਂਦਾ ਵੇਖਿਆ।
ਉਹ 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 ਉਹ
ਇਹ ਉਹ।
ਉਹ
ਚਿੱਟਾ ਜਿਹਾ ਘੋੜਾ।
ਹੂੰ। ਆ ਜਿੰਨੀ ਕੁ ਗਾਂਹ ਕੋ ਖੁੱਲੀ ਕਰ ਦੇਣ ਤਾਂ ਉਨੀ ਕੁ ਗਾਂਹ ਹੋ ਜਾ।
ਆਹ ਨਿੱਕੇ ਨਿੱਕੇ ਮੇ
ਹਾਂ।
ਵੇਖਿਆ ਨਿੱਕੇ ਨਿੱਕੇ ਮੇਮਣੇ ਜਿਹੇ ਨੂੰ ਤਾਂ ਭੱਜਿਆ ਨਹੀਂ ਜਾਣਾ।
ਹੂੰ।
ਹਾਂ, ਆ ਤੇਰਾ ਨਿੱਕੇ ਤੇ ਖਾਣ
ਹੂੰ।
ਕਿੱਥੇ?
ਕਿੰਨੀ ਉਹਨੇ ਥਾਂ ਉਹ ਪੱਟ ਖਾਲੀ ਖਾਲੀ ਕਰ ਲਈ।
ਉਹ ਕੋਠੇ ਤੇ, ਕੋਠੇ ਤੇ, ਕੋਠੇ ਤੇ, ਆਪਣੇ ਕੋਠੇ ਜਾਣਾ। ਆਪਾਂ ਇੱਥੇ ਖਲੋਨੇ ਕੋਠੇ ਤੇ, ਮੰਮਾ ਕੋਠੇ।
ਕਿੱਧਰ ਗਈਆਂ ਵਿਚਾਰੀਆਂ?
ਮੁੱਢੋਂ ਕੱਢਦਾ ਹੀ ਆ ਘੋੜੇ।
ਗਾਂ ਗਈਆਂ ਨੇ ਕਿੱਦਾਂ ਦੇ ਘੋੜੇ ਮੈਂ ਲੱਤੇ।
ਨਹੀਂ ਨਹੀਂ, ਮੇਰੀ ਕੁੜੀ ਸੀ, ਉਹ ਬਾਹਲਾ ਖਰਾਬ ਕਰਤੀ।
ਪਤਾ ਨਹੀਂ।
ਤੇ ਖੜੀਆਂ ਸੀ, ਕਿੱਧਰ ਗਈਆਂ ਸੀ?
ਉਹ ਉਧਰ ਗਈ।
ਅੱਗਾ ਸੁੱਕੇ ਖਾਦੇ ਨੇ ਤੇ ਘੋੜਿਆਂ ਵੀ ਸੁੱਕੇ ਖਾਦੇ ਨੇ।
ਹਾਂ, ਆ ਗਏ ਨੇੜੇ। ਸਹੀ ਗੱਲ।
ਹੁਣ ਤਾਂ ਫੜ ਕੇ ਭਜਾਉਣ ਦੇ।
ਆਹ ਤਾਂ ਡਿੱਗਦਾ ਜਾਂਦਾ ਬਾਬਾ ਪਿੱਛੇ।
ਆਹ ਚੰਗੇ ਨਿੱਘੇ ਜਿਹੇ ਬੈਠੇ।
ਵਾਹ ਵਾਹ। ਹਾਂ, ਚੱਕ ਉਹ ਨਹੀਂ ਚੱਕਿਆ।
ਇਹ ਨਹੀਂ ਚਕੀਚ। ਇਹ ਉਹ ਦੂਜਾ, ਉਹ ਉਹਨੇ ਮੁੰਡੇ ਨੇ ਚੱਕ ਲਿਆ ਨਿ
ਉਹ ਲੈ ਗਏ ਉਹ। ਲੈ ਗਏ, ਲੈ ਗਏ, ਲੈ ਗਏ। ਉਹ ਮਗਰਲੇ ਆ ਆ ਗਏ।
ਉਹ ਲੈ ਗਿਆ।
ਇਹ
ਆਏ, ਉਹ ਲੈ
ਲੈ
ਆ ਇਹਨੇ ਵੀ ਚੱਕ ਲਿਆ।
ਗਏ।
ਗਈ। ਇਹ ਉਹ ਚੱਕ ਕੇ ਵੀ ਲੈ ਗਏ।
ਇਹਨੇ ਵੀ ਚੱਕ ਲਿਆ।
ਆ ਵੀ ਲੈ, ਉਹ ਦੋ ਦੋ।
ਇਹਨੇ ਵੀ ਚੱਕ, ਇਹਨੇ ਦੋ।
ਇੱਕ ਦੇ
ਇਹ
ਯਾਰ, ਮਹਾਂ ਸੰਭਲਦੇ ਗਾਂ
ਉਹ ਦੋ
ਉਹਨੇ ਵੀ
ਇਹ ਵੀ ਦੋ
ਇਕੱਠੇ।
ਦੋ ਚੱਕ ਲਏ ਇਕੱਠੇ।
ਲੈ ਗਏ।
ਉਹ
ਉਹ ਦੋ ਘੋੜਿਆਂ ਤੇ।
ਵਾਹ।
ਤਿੰਨ ਨੇ, ਤਿੰਨ।
ਤਿੰਨ ਘੋੜੇ, ਚਾਰ ਨੇ, ਚਾਰ, ਚਾਰ ਘੋੜਿਆਂ ਤੇ।
ਚਾਰ ਚਾਰ ਘੋੜੇ ਸੀ।
ਆ ਵੇ, ਆ ਵੀ ਲੈ ਗਿਆ, ਦੋ ਹੀ ਲੈ।
ਓ ਕੋਈ ਅੱਪੜ ਗਏ ਨੇ।
ਉਹ ਸਿੱਧਾ ਹੀ ਗਏ, ਉਹ ਰਫ਼ਤਾਰ 'ਚ ਬਹੁਤ ਸੀ
ਉਹ ਵੀ ਦੋ ਲੈ ਗਏ।
ਓ ਕਿੰਨੇ ਕਣਕ ਚ ਵੜ ਗਏ ਜਾ ਕੇ।
ਨਾ। ਹੂੰ।
ਓ
ਆ ਵੀ ਦੋ ਲੈ ਗਿਆ।
ਇਹ ਵੀ ਦੋ ਲੈ ਗਿਆ।
ਉਹ ਆ ਗਏ, ਸਿੱਧੇ ਗਏ, ਦੋ ਦੋ ਕਿੱਲੇ। ਹਾਂ।
ਦੂਜਾ ਰੰਗ ਜਿੱਤਣਾ।
ਵਾਹਿਗੁਰੂ, ਆ ਗਿਆ ਕੋਈ ਵੀ ਨਹੀਂ। ਆ ਵੀ ਦੋ।
ਆ ਦੋ ਘੋੜਿਆਂ ਤੇ।
ਆ ਤਿੰਨ ਇਕੱਠੇ ਹੀ। ਤਿੰਨਾਂ ਦਾ ਹੀ ਨੀ ਚੱਕਿਆ।
ਤਿੰਨਾਂ ਕੋਲੇ ਨਹੀਂ ਚੱਕਿਆ ਗਿਆ।
ਬਾਬਾ ਲੈ ਜਾਏਗਾ ਕਿ ਨਹੀਂ? ਲੈ ਗਿਆ।
ਉਹ ਲੈ ਗਿਆ, ਲੈ ਗਿਆ, ਇੱਕ ਬਾਬਾ ਤਾਂ ਲੈ ਗਿਆ।
ਉਹ ਬਾਬਾ ਲੈ ਗਿਆ।
ਇਹ ਓਵੇ।
ਉਹ ਦੋ ਘੋੜਿਆਂ ਤੇ ਜਵਾਕ ਜਿਹਾ ਵੇ।
ਹੂੰ।
ਇਹ ਉਹ ਇੱਕ ਤੇ ਹੋ ਗਿਆ।
ਉਹ ਬਹਿ ਗਏ, ਬਹਿ ਗਏ, ਬਹਿ ਗਏ, ਬਹਿ ਗਏ, ਬਹਿ ਗਏ, ਬਹਿ ਗਏ, ਬਹਿ ਗਏ।
ਇਹ ਹਾਂ।
ਉਹ ਸੰਭਲੇ ਨਹੀਂ ਗਏ, ਉਹਨਾਂ ਡਿੱਗ ਪੈਣਾ ਸੀਗਾ, ਉਹ ਸੰਭਲ ਗਏ।
ਆ ਵੀ ਲੈ ਗਿਆ, ਦੋ ਲੈ ਗਏ।
ਦੋ ਲੈ ਗਏ ਇਹ ਵੀ।
ਇਹ ਵੀ ਲੈ ਜਾਏਗਾ।
ਇਹ ਓ ਦੋ
ਲੈ ਗਿਆ
ਆਹ ਲੈ ਗਿਆ
ਤਿੰਨ।
ਤਿੰਨ।
ਤਿੰਨ, ਉਹ ਤਿੰਨ ਬਾਬਾ ਲੈ ਗਿਆ।
ਤਿੰਨ।
ਇਕੱਠੇ ਤਿੰਨ ਹੀ ਲੈ ਗਏ।
ਹਾਂ।
ਇਹ
ਆਹ ਹੁਣ ਫਿਰ ਕੀ ਜਾਊ ਜਵਾਕ ਦੇ।
ਵਾਹਿਗੁਰੂ।
ਉਹਦੇ ਕੋਲ ਗਿਆ ਹੀ ਨਹੀਂ।
ਖਾਲੀ।
ਆ ਨਿੱਕੇ ਨੂੰ ਦੱਸ ਕਿੱਧਰ ਦੀ ਟਪਾਈ ਹੈ।
ਹਜੇ ਤਾਂ ਉਹ ਫੁੱਲ ਸਪੀਡ ਤੇ ਆ।
ਕਿਹੜਾ?
ਉਹ ਹੀ ਮੁੰਡੇ ਵਾਲਾ ਨਿੱਕਾ ਬਾਬਾ।
ਬਸ।
ਨਹੀਂ, ਇੱਕ ਦੌੜ ਹੋਰ ਲੱਗਣੀ।
ਅੱਛਾ, ਇੱਕ ਦੌੜ ਹੋਰ ਲਾਣੀ।
ਓ ਵੇ ਜਵਾਕਾਂ ਦੇ
ਉੱਤੇ ਚੜ ਗਿਆ।
ਉਧਰ ਕਿਉਂ
ਹੂੰ।
ਹਾਂ, ਉਹ ਚੜ ਗਿਆ ਉੱਤੇ।
ਪਤਾ ਨਹੀਂ ਪਾਸੇ ਹੋ ਜਾਂਦਾ।
ਸਹੀ ਗੱਲ ਏ, ਪਤਾ ਨਹੀਂ ਲੱਗਦਾ।
ਹਾਂ।
ਹੋਵੇ।
ਉਹ ਤਾਂ ਉਹ ਵੀ ਇਕੱਠੇ ਹੀ।
ਇਹ ਇੱਕੇ ਵਾਰੀ ਤਿੰਨ ਲੈ ਗਿਆ।
ਤਿੰਨ ਲੈ ਗਿਆ। ਇੱਕ ਘੋੜਾ ਪੱਟ ਗਿਆ।
ਹਾਂ, ਆ ਆ ਇੱਕ ਹੀ ਲੈ ਗਿਆ।
ਆ ਲੈ, ਇੱਕ ਹੀ ਗਿਆ।
ਆ ਇੱਕ ਨਾਲੇ ਤੇਜ਼
ਇਹਦੀ ਵਾਰੀ।
ਆ ਦੋ।
ਹੁੰਦੇ ਨੇ ਨਾ, ਤੇਜ਼ ਬਹੁਤ ਹੁੰਦੇ ਆ।
ਹੋਵੇ, ਹੱਥ ਛੱਡੇ ਲੈ।
ਜੇ ਟੇਕਦੇ ਉਹਦੇ ਨਾਲ ਸ਼ੁਰੂ।
ਹੁਣ ਪਾਸੇ ਹੁੰਦੇ ਹੀ ਭੱਜ ਭੱਜ ਕੇ।
ਹੋਵੇ ਹੋਵੇ।
ਆਵੇ ਆਵੇ ਆਵੇ।
ਤਿੰਨ।
ਆਓ ਆਓ ਤਿੰਨ।
ਹੋਵੇ ਹੋਵੇ, ਇੱਕ ਦੂਜੇ ਦਾ ਖੋਹ ਲੈ ਲੈ, ਦੱਸ
ਆ ਗਏ, ਆ ਗਏ।
ਕਿੱਧਰ ਗਿਆ ਜਾ।
ਆਹ ਘੋੜਾ ਚੜ ਗਿਆ ਉੱਪਰ, ਉਹ ਨੱਚਣ ਲੱਗ
ਹਾਏ।
ਓਏ ਹੁਣ
ਗਿਆ ਘੋੜਾ ਹੀ।
ਇਹ ਖਾਧਾ ਹੈ, ਵਗੜਾ ਖਾਧਾ ਹੈ ਮੈਂ।
ਹੁਣ
ਹਾਂ, ਤਾਂ ਹੀ ਕਹਿੰਦੇ ਨੇ ਲੋ ਸਾਰੇ ਪਿੱਛੇ ਇੱਥੋਂ ਇੱਥੇ ਖੜਨਾ ਚਾਹੀਦਾ ਸਭ ਨੂੰ।
ਉਹ ਇਕੱਠੇ ਹੀ ਤਿੰਨ। ਹਾਂ ਹਾਂ, ਖੁੱਲੀ ਥਾਂ।
ਸਾਰੀ ਖੁੱਲੀ ਛੱਡਣੀ ਚਾਹੀਦੀ ਉਹਨਾਂ ਵਾਸਤੇ।
ਹੋਵੇ ਉਹ ਆ ਦੋਵਾਂ ਤੇ।
ਓ ਓ ਓ
ਹਾਂ।
ਇਹ ਇਹ ਇੱਥੇ ਜਾ ਕੇ ਇਹ
ਬੜਾ ਨਾ ਵਾਲ ਦਾ ਇਹ।
ਇਹ ਉਹ ਇੱਕ ਤੇ ਹੋ ਗਿਆ, ਡਿੱਗੂ ਸੀ।
ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ।
ਇਹ ਬਚ ਗਿਆ।
ਵਾਹਿਗੁਰੂ ਵਾਹਿਗੁਰੂ। ਪਿਛਲੀ ਵਾਰੀ ਬੜਾ ਆਹ
ਭਜਾਉਣ ਕਿਹੜਾ ਸੌਖਾ ਹੈ।
ਹੂੰ।
ਆ ਵੀ ਦੋ ਹੀ ਲਗਿਆ ਈ।
ਹੂੰ। ਇਹ ਆਉਂਦਾ ਵੇ ਕਿੰਨੋ ਤੇਜ਼ ਆਉਂਦਾ। ਆ ਵੀ ਦੋ।
ਹਾਂ, ਇਹ ਵੀ ਦੋ ਲੈ ਗਿਆ ਈ।
ਓ
ਆ ਲੈ, ਇੱਕ ਲੈ ਗਿਆ ਈ।
ਇਹ ਉਹ ਕਿੰਨਾ ਤੇਜ਼ ਆ ਰਿਹਾ।
ਆਹ ਕਿੰਨਾ ਕਿੰਨਾ ਲੈ।
ਆ ਤੇਜ਼ ਹੀ ਜ਼ਿਆਦਾ।
ਤੇਜ਼ ਬਹੁਤ ਆ ਰਿਹਾ ਚਿੱਟਾ ਘੋੜਾ।
ਆ ਲੈ, ਇਹ ਆ ਚੱਕ।
ਇਹ ਉਹ ਬਚ ਗਿਆ ਉਹਨਾਂ ਤੇ, ਡਿੱਗ ਗਿਆ ਸੀ ਵਿੱਚ ਅੜ ਕੇ।
ਨਹੀਂ ਚੱਕ ਕੇ ਦੇ ਗਿਆ।
ਆ ਵੇ ਲੈ ਗਿਆ ਨਿੱਕਾ ਜਿਹਾ। ਆਂਦਾ ਬੁੱਢੇ ਨੂੰ ਫੇਰ ਨੀ ਚੱਕਿਆ ਗਿਆ ਈ।
ਹਾਂ।
ਅੱਗੇ ਨੀ ਇਹਦੇ ਤੋਂ ਚੱਕਿਆ ਗਿਆ।
ਹਮ।
ਹੋ ਗਿਆ ਬੁੱਢਾ
ਆਵੇ ਪਿੱਛੇ ਸੱਟ ਗਏ। ਉਹ ਪਿੱਛੇ ਸੱਟ ਗਏ।
ਉਹ ਖਾਲੀ ਗਿਆ।
ਵੇਲੇ ਕਿੰਨੀ ਸਪੀਡ ਮਾਰਦੇ।
ਨਹੀਂ ਚੱਕਿਆ ਗਿਆ।
ਲੱਤੇ ਜੇ ਬੜੇ ਮਾਰਦੇ ਕੁੜੇ।
ਚਲੋ ਆਪਾਂ ਨਾ ਕਾਂਡੇ।
ਨਹੀਂ, ਆਪਾਂ ਤਾਂ ਪਿੱਛੇ
ਓਏ ਹੁਣ।
ਉਹ ਕਿਹਦੇ ਤੇ ਚੜੇ? ਆਵੇ ਹੁਣ ਜਵਾਕ ਹੁਣ ਪਿਛਾਂ ਭੱਜੇ ਹੀ।
ਓਏ।
ਬੜਾ ਸਾਡਾ ਟੱਬਰ ਆ।
ਬਾਹਰ ਦੇ ਹੋਰ।
ਪੈਰੋਂ ਵੀ ਨੰਗੀ।
ਪੈਰੋਂ ਵੀ ਨੰਗੇ, ਵੇਖ ਤਾਂ ਸਹੀ।
ਤੇ ਇੰਨੀ ਠੰਡ।
ਉਹ ਕਿੱਧਰ ਚੜ ਗਈ, ਉਹ ਟੋ ਟੱਪਦਾ ਖਾਲਾ ਹੀ।
ਉਹ ਫਿਰ ਤੇਜ਼ ਰਫ਼ਤਾਰ ਹੁੰਦੀ।
ਜਿਹੜੀ ਆਪਣੀ ਮੁੱਕ ਗਈ, ਉਹਦੀ ਕੁੜੀ ਹੈ।
ਅੱਛਾ, ਤੁਹਾਡੀ ਕੁੜੀ ਮੁੱਕੀ?
ਹਾਂ, ਉਹਦੀ ਕੁੜੀ।
ਅੱਛਾ।
ਦੋ ਕੁੜੀਆਂ ਸੀ, ਇੱਕ ਮੁੰਡਾ ਸੀ।
ਅੱਛਾ।
ਆ ਬੜਾ ਤੇਜ਼।
ਆਵੇ ਆ ਮੁੰਡਾ ਉਹ ਜਿਹੜਾ।
ਇਹ ਉਹ ਵੀ ਚੱਕ ਗਿਆ। ਉਹ ਉਧਰ ਉਹਨਾਂ ਤੇ ਫੇਰ ਚੜ ਗਿਆ ਪਬਲਿਕ ਤੇ। ਉਹ ਵੇ ਉਹ।
ਪਿੱਛੇ ਜਿਹੇ ਨਾ ਦੇ।
ਹਾਂ, ਉਹ ਹੁਣ ਛੇ ਘੋੜੇ ਇਕੱਠੇ ਹੀ, ਹੁਣ ਛੇ ਇਕੱਠੇ ਹੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਛੇ ਘੋੜੇ ਇਕੱਠੇ ਦੌੜ ਲਾਉਂਦੇ ਹੋਏ। ਇਹ ਵਾਹਿਗੁਰੂ। ਤੇ ਉਹ ਫਿਰ ਹੌਲੀ ਹੌਲੀ ਰੋਕਦੇ ਨੇ ਨਾ ਉਹ।
ਕਿੱਧਰ ਨੂੰ ਉੱਪਰ ਗਾ ਗਏ
ਆ ਤਿੰਨ ਹੀ ਲੈ ਗਏ, ਤਿੰਨ ਚਾਰ ਹੀ।
ਹਾਂ, ਚਾਰ ਲੈ ਗਏ।
ਇਹਨੇ ਕੱਟੇ ਤਾਂ ਛੱਡ ਲਿਆ।
ਉਹ ਫਿਰ ਜਿੰਨੇ ਹਾਰ ਗਏ ਹਾਰ ਗਏ।
ਇਹ ਖਾਲੀ ਜਾਏਗਾ।
ਨਹੀਂ, ਇਹ ਖਾਲੀ ਹਰ ਵਾਰੀ ਖਾਲੀ ਜਾਂਦਾ ਹੀ ਹੈ।
ਇਹ ਅਜੇ ਸਿੱਖ ਕਰਦਾ ਉਹਨਾਂ ਨੂੰ ਰੈਸਲ ਕਰਦਾ।
ਆ ਲੈ, ਆਹ ਦੋ ਲੈ ਗਿਆ ਈ।
ਇਹਨੇ ਦੋ।
ਇਹਦੇ ਤਾਂ ਇੱਕ ਵੀ ਨਹੀਂ। ਆ ਵੀ ਦੋ ਤੇ ਤਿੰਨ,
ਚਾਰ ਆ।
ਚਾਰ, ਹਾਂ, ਚਾਰ ਨੇ। ਜਸ਼ਨ ਮਰ ਜਾ, ਇੱਧਰ ਕੱਚ ਕੁੱਚ ਵੱਜ ਜੂ ਇਹਦੇ ਚ।
ਉਹ
ਘੋੜੀ ਭੱਜ ਗਈ।
ਫਸ ਗਈ।
ਘੋੜੀ ਭੱਜ ਗਈ।
ਆ ਤਾਂ ਵਾਕਈ ਘੋੜੀ ਹੈ।
ਹਾਂ, ਉਹ ਤਾਂ ਜਾਈ ਵਿੰਗੀ ਜਾਂਦੀ। ਕੀ ਹੋ ਗਿਆ?
ਓ।
ਉਹ
ਆਇਆ ਹੁਣ ਭੱਜ ਭੁੱਜ ਗਿਆ ਤਾਂ ਤੇਰੀ ਵਾਰੀ ਆ ਗਈ।
ਬਸ।
ਬਸ, ਭੱਜ ਗਏ, ਭੱਜ ਗਏ। ਤੁਹਾਡਾ ਹੱਥ ਹੀ ਨੱਚਣਾ ਹੈ। ਅੱਛਾ, ਜਾ ਨਹੀਂ ਤਾਂ ਇਹਨਾਂ ਚ ਤਾਂ ਸਮਾਨ ਨਹੀਂ ਲਿਆ।
ਹੁਣ ਕੀ ਕਰਨਗੇ? ਹੁਣ ਕੀ ਕਰਨਗੇ?
ਸਮਾਨ
ਬਸ ਸਮਾਪਤ ਹੋ ਗਈ।
ਬਸ ਉਹ ਤਾਂ ਸਮਾਪਤੀ ਹੋ ਗਈ।
ਹਾਥੀ ਨੇ ਜਿਹੜੀ ਕਣਕ ਭੰਨੀ ਲਈ।
ਇਹ ਕਣਕ ਬੜੀ ਹੋਵੇ ਦੀ, ਬੜੀ ਹੁੰਦੀ ਕਣਕ।
ਵਾਧੂ ਹੋ ਜਾਣੀ।
ਇਹ ਤਾਂ ਕਣਕ ਪਤਾ ਕਿੰਨੀ ਨਿਕਲਦੀ ਆਹ ਇੰਨੇ ਕਿੰਨੇ ਕਿੰਨੇ ਜੁੱਤੇ ਨਹੀਂ, ਕਿੰਨੇ ਚਾਰ ਤਿੰਨ।
ਕਿੰਨੇ?
ਆਵੇ ਆ ਜਾਂਦਾ।
ਅੱਛਾ, ਉਹ ਹਾਂ, ਉਹ ਇੱਕੇ ਵਾਰ ਚ ਗਿਆ ਇੰਨੇ।
ਇਹ ਆਹ ਸਮਾਨ ਹੀ ਲੈਣਾ, ਆਣ ਕੇ ਲਵਾਂਗੇ ਹੁਣ।
ਸਾਡੇ ਲਾਦਾ ਰਹੇਗਾ, ਉਹ ਪਤਾ ਕਿੱਥੇ ਲੱਗਿਆ
ਕੌਣ?
ਕਿਉਂ ਕਮਾਲ ਹੋ ਗਈ ਨੀ?
ਅੱਛਾ, ਉਹ ਯਾਰ।
ਉਹ ਤਾਂ ਲੱਭੇ ਹੀ ਕੋਣੀ, ਮੈਂ ਸਾਨੂੰ ਪਤਾ ਨਹੀਂ
ਕਿੱਥੋਂ ਨਿਕਲਿਆ?
ਕਿੱਥੋਂ ਨਿਕਲਿਆ? ਇਹ ਪਾਲਦਾ ਫਿਰਦਾ ਸੀ ਸਾਨੂੰ ਤੇ।
ਮੈਂ ਘਰੇ ਤੇਰਾ ਹਲੋ ਕਿੱਧਰ ਗਿਆ?
ਇਹ ਮਾਮੂ ਆ ਸਾਡਾ ਮਾਮੂ।
ਇੱਧਰ ਨੇਤੇ।
ਮਾਮੂ ਆ ਮੇਰੀ ਭੈਣ ਪਤਾ ਨਹੀਂ ਕਿੱਥੇ ਗਈ ਹੋਈ ਹੈ। ਮੈਂ ਆਖਿਆ ਵੀ
ਉਹਨੇ ਆਈਆਂ ਆਈ ਉੱਥੋਂ।
ਹੁਣ ਚਾਹ ਚ ਬਣਾ ਕੇ ਦਿਓ ਨਾ ਫਿਰ।
ਤੇ ਕਿੱਥੇ ਭਾਜੀ?
ਭਾਈ ਤਾਂ ਘਰੇ ਸੀ।
ਜਾਓ ਸਮਾਨ ਲਿਖਦਾ ਫਿਰ ਮੈਂ।
ਸਮਾਨ ਉਹਨੇ ਲਗਾਉਣਾ ਹੈ, ਬਹਿ ਜਾ ਹੁਣ। ਹੁਣ ਉਹਨਾਂ ਕੋਲ ਨਹੀਂਗਾ।
ਹੋਈ ਜਾਵਾਂ ਮੈਂ ਅੱਗੇ ਜਾ ਕੇ ਆਵਾਂ, ਮੇਲੇ ਤੋਂ ਵਾਪਸੀ ਆਵਾਂ।
ਹੁਣ ਤਾਂ
ਵੇਲੇ ਖੋੜੇ।
ਬਸ ਟਾਈਮ ਤੇ ਆ ਗਏ।
ਸਾਡੇ ਕੋਲ ਅਸੀਂ ਰਹਿ ਕਰੋ।
ਤੇ ਤੇ ਚੁੱਕਦੇ ਦਾ ਸਮਾਨ ਹੈ ਤਾਂ ਸਮਾਨ ਹੀ ਜਵਾਕਣ ਕੀਤਾ ਆਂਦੇ ਚੱਲ ਗਏ।
ਹੋਰ ਮਾਮੀ ਨੂੰ ਲਈ ਆ।
ਤੇਰੇ ਭਾਜੀ
ਨਹੀਂ, ਉਹਨਾਂ ਖੰਨੂ ਠੀਕ ਨਹੀਂ, ਬੁਖਾਰ ਹੋਇਆ ਪਿਆ ਸੀ।
ਅੱਛਾ।
ਤਾਂ ਕਰਕੇ ਉਹ ਫਿਰ ਕਹਿੰਦੀ ਮੈਂ ਉਹ ਫਿਰ ਉਹਨੂੰ ਨਾਲ ਆਉਣਾ ਪੈਣਾ।
ਠੰਡ ਆ ਨਾ। ਹਾਂ ਵੇ ਲੋਕੀ ਕਿਵੇਂ ਭੱਜੇ ਜਾਂਦੇ,
ਲੈ ਦੁਨੀਆ ਜਾਂਦੀ ਹੁਣ।
ਬਸ ਹੁਣ ਜਾਣੇ ਕਿੰਨੀ ਐ ਰੰਗ ਬਰੰਗੇ।
ਸੁੱਖਾ ਪੰਜੀ।
ਅੱਗੇ ਨਾ ਜ਼ਿਆਦਾ ਹੀ ਭੀੜ ਸੀ ਯਾਰ ਹਨਾ, ਅੱਗੇ ਘੱਟ ਚ, ਅੱਗੇ ਆਪਣੇ ਇੱਥੇ ਨਹੀਂ ਦੁਕਾਨਾਂ ਤੋਂ ਪਿੰਡ ਆਪਣੀਆਂ ਪਈਆਂ ਨੇ।
ਪੰਜੀ ਆ ਘੋੜਾ
ਨਹੀਂ ਚੱਕਦਾ ਪਤਾ ਨੀ ਜਰਾ ਕਿੱਥੇ ਸੁੱਟੀ ਬੈਠਾ।
ਕੀ ਜਾ ਭਈਆ, ਅਗਲੇ ਨੇ ਮਾਰਾ ਤੇ ਲੱਤਾਂ ਸੜ ਜਾਣਗੇ ਪਰ।
ਨਹੀਂ ਨਹੀਂ। ਹੈਲੋ ਨਵ, ਕਿੱਥੇ ਕਰਕੇ ਹੈਗਾ ਤੂੰ?